ਬੱਲਾ ਮਹਾਂਪੁਰਸ਼ਾਂ ਦੇ ਸੰਤਾਂ ਸੰਤਾਂ ਨਾਲ ਇਹਨਾਂ ਨੇ ਗੱਲਬਾਤ ਵੀ ਕੀਤੀ, ਇਹਨਾਂ ਨੂੰ ਬਹੁਤ ਵਧੀਆ ਲੱਗਾ ਆ। ਇਹਨਾਂ ਨੇ ਇੱਥੇ ਲੰਗਰ ਵੀ ਛਕਿਆ, ਉੱਥੇ ਰਹਿੰਦੇ ਵੀ ਆ ਅਤੇ ਬਹੁਤ ਹੀ ਵਧੀਆ ਲੱਗਦਾ ਆ। ਗੁਰੂ ਪਿਆਰੀ ਸਾਧ ਸੰਗਤ ਜੀ। ਹਾਂ, ਤੁਸੀਂ you speaking Punjabi.
ਜੀ, ਹੈਲੋ, thank you, lakh lakh ਵਧਾਈਆਂ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਭ ਵਧੀਆ ਹੋਣਗੇ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖ ਰਹੇ ਹਾਂ ਲੋਕ ਜਿਸ ਤਰ੍ਹਾਂ ਸਿੱਖੀ ਦੀ ਤਰਫ ਆ ਰਹੇ ਨੇ ਮੁਖ਼ਤਲਿਫ ਮੁਲਕਾਂ ਦੇ ਅੰਦਰ, ਅਸੀਂ ਦੇਖ ਰਹੇ ਹਾਂ ਸਿੱਖੀਜ਼ਮ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ, ਸਿੱਖ ਆਪਣੀਆਂ ਜੜ੍ਹਾਂ ਬਹੁਤ ਮਜ਼ਬੂਤ ਕਰ ਰਹੇ ਨੇ। ਇਟਲੀ ਦੀ ਇੱਕ ਲੜਕੀ ਚੜ੍ਹਦੇ ਪੰਜਾਬ ਦੇ ਅੰਦਰ ਆਈ ਤੇ ਸਿੱਖੀਜ਼ਮ ਦੇ ਉੱਤੇ ਰਿਸਰਚ ਕਰ ਰਹੀ ਹੈ ਤੇ ਮਜ਼ੇਦਾਰੀ ਦੀ ਗੱਲ ਇਹ ਵੇ ਕਿ ਉਹ ਪੰਜਾਬੀ ਲੈਂਗੁਏਜ ਵੀ ਉਹਨੂੰ ਆਉਂਦੀ ਹੈ, ਪੰਜਾਬੀ ਦੇ ਵਿੱਚ ਗੱਲਬਾਤ ਕਰ ਰਹੀ ਹੈ। ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ ਇਟਲੀ ਦੀ ਧਰਤੀ ਤੋਂ ਇੱਕ ਜਿਹੜੀ ਹੈ ਕੁੜੀ ਸਤਿਗੁਰੂ ਰਵਿਦਾਸ ਮਹਾਰਾਜ ਤੇ ਰਵਿਦਾਸੀਆ ਧਰਮ ਦੇ ਉੱਤੇ ਰਿਸਰਚ ਕਰਨ ਲਈ ਡੇਰਾ ਸੱਚਖੰਡ ਬੱਲਾਂ ਵਿਖੇ ਪਹੁੰਚੀ ਹੈ। ਸਾਡੇ ਨਾਲ ਰਾਜ ਚੋਪੜਾ ਜੀ ਯੂਕੇ ਤੋਂ ਆਏ ਆ। ਇਹਨਾਂ ਨੂੰ ਇਹਨਾਂ ਦੀ ਭਾਸ਼ਾ ਬਾਰੇ ਪਤਾ ਥੋੜ੍ਹਾ ਜਿਹਾ। ਆਪਾਂ ਭਾਜੀ ਮਾੜਾ ਜਿਹਾ ਇਹਨਾਂ ਨਾਲ ਪੁੱਛਿਓ ਵੀ ਕਦੋਂ ਆਏ ਆ ਅ, ਆਪਣੀ ਭਾਸ਼ਾ ਨਾਲ। ਬਹੁਤ ਬਹੁਤ ਧੰਨਵਾਦ।
ਉਹ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਔਰ ਗੁਰੂਆਂ ਦੇ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ 'ਤੇ ਅਸੀਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ, ਜਿੱਥੇ ਵੀ ਦੇਸਾਂ ਪਰਦੇਸਾਂ ਵਿੱਚ ਬੈਠੇ ਆ। ਉਸ ਅਸੀਂ ਟਵੰਟੀ ਟੂ ਲਾਈਵ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਦੇਸਾਂ ਪਰਦੇਸਾਂ ਵਿੱਚ ਜ਼ਰੂਰ ਪਹੁੰਚਾਉਂਦੇ ਆ। ਹਾਂ, ਅਤੇ ਇਹ ਅਸੀਂ ਇਸ ਸਾਰੀ ਸੰਗਤ ਨੂੰ, ਇਹ ਸਾਡੇ ਤੋਂ ਇਟਾਲੀਆ ਤੋਂ ਆਏ ਆ, ਇਟਲੀ ਤੋਂ, ਇਹਨਾਂ ਨੂੰ ਪੰਜਾਬੀ ਵੀ ਆਉਂਦੀ ਆ। ਇਹ ਆਪਣੇ ਗੁਰੂ ਰਵਿਦਾਸ ਮਹਾਰਾਜ ਦੇ ਜੈਕਾਰੇ ਵੀ ਲਾਉਂਦੇ ਆ ਔਰ ਪੰਜਾਬੀ ਸਾਡੇ ਨਾਲ ਗੱਲ ਵੀ ਕਰਦੇ ਆ ਅਤੇ ਸਾਨੂੰ ਬਹੁਤ ਹੀ ਵਧੀਆ ਲੱਗਦੇ ਆ। ਇਸ ਇਸ 'ਤੇ ਸਰਚ ਵੀ ਕਰ ਰਹੇ ਆ ਔਰ ਕਹਿੰਦੇ ਸਾਨੂੰ ਚਾਰ ਦਿਨ ਹੋ ਗਏ ਇੱਥੇ ਆਏ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਔਰ ਬਹੁਤ ਵਧੀਆ ਲੱਗਾ ਆ। ਉਸ ਡੇਰਾ ਸੱਚਖੰਡ ਬੱਲਾ ਮਹਾਂਪੁਰਸ਼ਾਂ ਦੇ ਸੰਤਾਂ ਸੰਤਾਂ ਨਾਲ ਇਹਨਾਂ ਨੇ ਗੱਲਬਾਤ ਵੀ ਕੀਤੀ, ਇਹਨਾਂ ਨੂੰ ਬਹੁਤ ਵਧੀਆ ਲੱਗਾ ਆ। ਇਹਨਾਂ ਨੇ ਇੱਥੇ ਲੰਗਰ ਵੀ ਛਕਿਆ, ਉੱਥੇ ਰਹਿੰਦੇ ਵੀ ਆ ਅਤੇ ਬਹੁਤ ਹੀ ਵਧੀਆ ਲੱਗਦਾ ਆ। ਗੁਰੂ ਪਿਆਰੀ ਸਾਧ ਸੰਗਤ ਜੀ। ਹਾਂ, ਤੁਸੀਂ you speaking Punjabi.
ਜੀ, ਹੈਲੋ, thank you, lakh lakh ਵਧਾਈਆਂ ਸਾਰਿਆਂ ਨੂੰ ਮੇਰੇ ਵੱਲੋਂ। ਹਾਂਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ। ਤੇ ਮੇਰਾ ਨਾਮ ਅੰਨਾ ਮਰੀਆ ਲਾਉਦੀਨੀ, ਮੈਂ ਇੱਕ ਪੀ ਐਚ ਡੀ ਰਿਸਰਚਰ ਆ। ਮੈਂ ਰੋਮ ਤੋਂ ਆ, ਇਟਲੀ ਤੋਂ, ਤੇ ਮੈਂ ਰਿਸਰਚ ਕਰਦੀ ਆ ਰਵਿਦਾਸੀਆ ਕਮਿਊਨਿਟੀ ਤੇ ਤੇ ਇਸ ਕਰਕੇ ਮੈਂ ਅੱਜ ਆਈ ਆ ਇਟਲੀ ਤੋਂ, ਖਾਸ ਤੌਰ ਤੇ ਫॉर ਦੀ ਗੁਰਪੁਰਬ ਮਨਾਇਆ, ਤੇ ਮੈਂ ਕਾਂਸ਼ੀ ਜਾਵਾਂਗੀ ਤੇ ਸੌਰੀ?
ਕਿੰਨੇ ਚਿਰ ਹੋ ਗਿਆ ਇੱਥੇ ਆਏ ਨੂੰ? Quanto di people?
ਆ ਮੈਂ ਚਾਰ ਦਿਨ ਤੋਂ ਆਈ ਆ, ਡੇਰਾ ਦੇ ਵਿੱਚ ਰਹਿੰਦੀ ਸੀ ਤੇ ਹੁਣ ਕਾਂਸ਼ੀ ਜਾਵਾਂਗੀ।
ਚਾਰ ਦਿਨ।
ਹਾਂਜੀ, thank you very much.
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਹਿੰਦੇ ਦੇਖੋ ਪੰਜਾਬੀ ਵਿੱਚ ਬਹੁਤ ਹੀ ਵਧੀਆ ਦੱਸਿਆ ਆ ਔਰ ਸਾਨੂੰ ਅ- ਕਈ ਵਾਰੀ ਸਾਡੇ ਲੋਕਾਂ ਨੂੰ ਪੰਜਾਬੀ ਨਹੀਂ ਆਉਂਦੀ। ਦੇਖੋ, ਇਹ ਇਟਾਲੀਆ ਵਿੱਚ ਰਹਿ ਕੇ ਪੰਜਾਬੀ ਸਿੱਖ ਰਹੇ ਆ ਔਰ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਤੇ ਸਰਚ ਕਰ ਰਹੇ ਆ ਔਰ ਕਿੰਨਾ ਵਧੀਆ ਲੱਗ ਰਿਹਾ ਮਹਾਂਪੁਰਸ਼ਾਂ ਨੂੰ।
ਬੜੀ ਮਾਣ ਵਾਲੀ ਗੱਲ ਹੈ ਕਿ ਕੁੜੀ ਗੁਰੂ ਰਵਿਦਾਸ ਜੀ ਦੇ
ਤੇ ਇਹ ਬਹੁਤ ਹੀ ਵੱਡਾ ਮਾਣ ਦਾ ਕੰਮ ਆ, ਮਾਣ ਵੱਡਾ, ਬਹੁਤ ਵੱਡਾ ਮਾਣ ਆ ਸਾਨੂੰ। ਤੇ ਪੀ ਐਚ ਡੀ ਕਰਨ ਡਈ ਆ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਤੇ ਉਹਨਾਂ ਤੇ ਔਰ ਮਹਾਂਪੁਰਸ਼ਾਂ ਨੂੰ ਮਿਲੀ ਆ। ਬਹੁਤ ਹੀ ਵੱਡਾ ਮਾਣ ਆ ਜੀ ਸਾਨੂੰ, ਪ੍ਰਾਊਡ ਆ ਜੀ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਤੇ ਔਰ ਡੇਰਾ ਸੱਚਖੰਡ ਦੇ ਮਹਾਂਪੁਰਸ਼ਾਂ ਦੇ, ਜਿਹੜਾ ਘਰ ਘਰ ਵਿੱਚ ਮਿਸ਼ਨ ਪਹੁੰਚਾ ਪਹੁੰਚਾ ਰਹੇ ਆ। ਔਰ ਇਹਨਾਂ ਨੂੰ ਦੇਖੋ, ਬੜੇ ਪਿਆਰ ਨਾਲ ਪੰਜਾਬੀ ਬੋਲੀ, ਇਹਨਾਂ ਨੂੰ ਬਹੁਤ ਵਧੀਆ ਲੱਗਦਾ ਆ। ਇਹ ਕਹਿੰਦੇ ਅਸੀਂ ਹਰ ਸਾਲ ਆਇਆ ਕਰੂੰਗੇ ਔਰ ਵਧੀਆ ਲੱਗਦਾ। ਕਹਿੰਦੀ ਮੈਂ ਨਾਲ ਟ੍ਰੇਨ ਦੇ ਨਾਲ ਵੀ ਜਾਣਾ ਆ ਔਰ ਕਿੰਨਾ ਵਧੀਆ ਲੱਗਦਾ ਆ। ਤੇ ਇਹਨਾਂ ਹਾਂ, ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਰਵਨਦਾਸ ਮਹਾਰਾਜ ਕੀ ਜੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅਮਰ ਹੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਕੋਲ ਢੋਲ ਵਾਲੇ ਵੀ ਆ ਗਏ ਆ ਅਸੀਂ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਸਿੱਖਾਂ ਵਾਸਤੇ ਵਾਕਈ ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਕਿ ਬਾਹਰੋਂ ਆਣ ਕੇ ਜਿਹੜੇ ਲੋਕ ਨੇ, ਮੁਖ਼ਤਲਿਫ ਯੂਰਪਨ ਯੂਰਪੀਅਨ ਜਿਹੜੇ ਕੰਟਰੀ ਨੇ, ਉਹਨਾਂ ਦੇ ਲੋਕ ਆਣ ਕੇ ਪੰਜਾਬ ਦੇ ਅੰਦਰ ਸਿੱਖੀਜ਼ਮ ਤੇ ਰਿਸਰਚ ਕਰ ਰਹੇ ਨੇ, ਸਿੱਖੀ ਦੀ ਤਰਫ ਆ ਰਹੇ ਨੇ। ਇਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਮੁਤਾਸਰ ਕਰਦੀਆਂ ਨੇ, ਤੁਹਾਨੂੰ ਉਹਨਾਂ ਦਾ ਰਿਲੀਜਨ ਤੁਸੀਂ ਤਸਲੀਮ ਕਰਦੇ ਹੋ। ਤੇ ਅਸੀਂ ਦੇਖ ਰਹੇ ਹਾਂ ਓਵਰਆਲ ਪੂਰੀ ਦੁਨੀਆ ਦੇ ਅੰਦਰ ਜਿਵੇਂ ਲੋਕ ਸਿੱਖੀ ਦੀ ਤਰਫ ਆ ਰਹੇ ਨੇ, ਸਿੱਖੀਜ਼ਮ ਨੂੰ ਅਡੋਪਟ ਕਰ ਰਹੇ ਨੇ, ਸਿੱਖਾਂ ਦੀ ਸੇਵਾ ਦੇਖ ਕੇ ਸਿੱਖ ਰਿਲੀਜਨ ਦੇ ਨਾਲ ਬਹੁਤ ਪਿਆਰ ਕਰਦੇ ਨੇ। ਤੇ ਇਟਲੀ ਦੀ ਲੜਕੀ ਜਿਹੜੀ ਆਈ ਹੈ ਪੰਜਾਬ ਦੇ ਅੰਦਰ, ਉਹ ਪੰਜਾਬੀ ਲੈਂਗੁਏਜ ਬੋਲ ਰਹੀ ਹੈ ਤੇ ਬਹੁਤ ਹੀ ਕਮਾਲ ਦੀ ਪੰਜਾਬੀ ਬੋਲ ਰਹੀ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।